ਉੱਥੇ ਹੀ ਅੱਜ ਵਿਸ਼ਵ ਭਰ ਦੇ ਵਿੱਚ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮਨਾਇਆ ਜਾ ਰਿਹਾ ਹੈ ਤੇ ਅੱਜ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਡੀਜੀਆਈ ਬਾਰਡਰ ਰੇਂਜ ਰਾਕੇਸ਼ ਕੌਂਸਲ ਦੇ ਵੱਲੋਂ ਅੱਜ ਸਵੇਰੇ ਖੰਨਾ ਪੇਪਰ ਮਿਲ ਦੇ ਵਿੱਚ ਫੜੇ ਗਏ ਨਸ਼ੀਲੇ ਪਦਾਰਥਾਂ ਨੂੰ ਅਗਨੀ ਭੇਟ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਡੀਆਈਜੀ ਰਾਕੇਸ਼ ਕੌਂਸਲ ਅਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਰਣਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਅੱਜ ਅਸੀਂ ਦੋ ਸੌ ਕਿਲੋ ਦੇ ਕਰੀਬ ਨਸ਼ੀਲੇ ਪਦਾਰਥ ਨੂੰ ਅਗਨੀ ਭੇਟ ਕੀਤਾ ਹੈ। ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮੌਕੇ ਸਰਹੱਦੀ ਜ਼ਿਲ੍ਹਿਆਂ ਦੀ ਪੁਲਿਸ ਦੇ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ।
ਕਮਿਸ਼ਨਰ ਪੰਜਾਬ ਦੇ ਜਿਹੜੇ ਕਮਿਸ਼ਨਰੇਟ ਅੰਮ੍ਰਿਤਸਰ ਪਲੱਸ ਇੱਥੋਂ ਦਾ ਜਿਹੜਾ ਰੂਰਲ ਰੇਂਜ ਹੈਗੀ ਆ, ਬਾਰਡਰ ਰੇਂਜ ਬਾਰਡਰ ਰੇਂਜ ਅੰਮ੍ਰਿਤਸਰ ਤੇ ਬਾਰਡਰ ਰੇਂਜ ਫਿਰੋਜ਼ਪੁਰ ਦਾ ਤਰਨ ਤਾਰਨ, ਚਾਰ ਤੋਂ ਪੰਜ ਡਿਸਟ੍ਰਿਕਟ ਦਾ ਇੱਥੇ ਜਿਹੜਾ ਨਸ਼ਾ ਜਿਹੜਾ ਅੱਜ ਇਕੱਠਾ ਡਿਸਪੋਜ਼ ਕੀਤਾ ਜਾ ਰਿਹਾ ਹੈ। ਇਹ ਮਾਨਯੋਗ ਸੀਐਮ ਸਾਹਿਬ ਦੀਆਂ, ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਕਮਿਟਮੈਂਟ ਆ ਵੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਉਸ ਕਮਿਟਮੈਂਟ ਤਹਿਤ ਪੁਲਿਸ ਨੇ ਪਿਛਲੇ ਸਮੇਂ 'ਚ ਬਹੁਤ ਬਹੁਤ ਮਿਹਨਤ ਕੀਤੀ ਆ। ਮਿਹਨਤ ਕਰਕੇ ਜਿਹੜਾ ਇਹ ਕਾਮਯਾਬੀਆਂ ਹੋਈਆਂ ਨੇ, ਉਹ ਕਾਮਯਾਬੀਆਂ 'ਚ ਜੋ ਵੀ ਹੋਈਆਂ ਨੇ, ਜਿਨ੍ਹਾਂ ਦਾ ਨਸ਼ਾ ਹੈਗਾ ਉਹ ਅੱਜ ਡਿਸਟਰੋਏ ਕੀਤਾ ਜਾ ਰਿਹਾ।
ਇਹ ਕਿੰਨਾ ਨਸ਼ਾ ਵਾ ਤੇ ਕੀ ਕੁਝ ਹੈਗਾ ਇਹਦੇ ਵਿੱਚ?
ਇਹਦੇ 'ਚ ਹੀਰੋਇਨ ਹੈ ਵੱਡੀ ਮਾਤਰਾ ਦੇ ਵਿੱਚ, ਇਹਦੇ 'ਚ ਨਸ਼ੀਲੀਆਂ ਗੋਲੀਆਂ ਨੇ, ਮੇਜਰ ਤੌਰ ਤੇ ਦੋ ਨਸ਼ੇ ਨੇ ਉਹ ਜਿਹੜੇ ਅੱਜ ਡਿਸਟਰੋਏ ਕੀਤੇ ਜਾ ਰਹੇ।
ਕਿੰਨੀ ਹੈਰੋਇਨ ਹੈਗੀ?
ਜਿਹੜੀ ਕਮਿਸ਼ਨਰੇਟ ਦੀ ਆ ਉਨੱਤੀ ਕਿਲੋ ਦੇ ਕਰੀਬ ਹੈਗੀ ਆ ਤੇ ਕਈ ਮੋਰ ਦੈਨ ਇੱਕ ਲੱਖ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ। ਇਵੇਂ ਅਲੱਗ-ਅਲੱਗ ਬਾਕੀ ਡਿਸਟ੍ਰਿਕਟ ਦੀਆਂ ਆਪਣੀਆਂ ਆਪਣੀਆਂ ਹੈਗੀਆਂ।
ਕੁੱਲ ਅਸੀਂ ਕਹਿ
ਦੋ ਕੁਇੰਟਲ ਜਿਹੜਾ ਸਾਰੇ ਇਥੋਂ ਦਾ ਮੋਰ ਦੈਨ ਦੋ ਕੁਇੰਟਲ ਹੋ ਜਾਣਾ ਚਾਹੀਦਾ ਜੀ। ਉਹਨਾਂ ਉਹਨਾਂ ਦੀਆਂ ਜਿਹੜੀਆਂ ਜੋ ਵੀ ਨਸ਼ੀਲੇ ਕੰਮ, ਨਸ਼ੀਲੇ ਜਿਹੜੇ ਤਸ ਨਸ਼ੇ ਦੀ ਤਸਕਰੀ ਕਰਕੇ ਪ੍ਰਾਪਰਟੀਆਂ ਬਣਾਉਂਦੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਲਗਾਤਾਰ ਜ਼ਬਤ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਅਟੈਚ ਕੀਤਾ ਜਾਂਦਾ ਗਾ ਤਾਂ ਕਿ ਉਹਨਾਂ ਨੂੰ ਜੋ ਇਹ ਦੋ ਨੰਬਰ ਦੀ ਕਮਾਈ ਕਰਦੇ ਨੇ, ਉਹ ਦੋ ਨੰਬਰ ਦੀ ਕਮਾਈ ਤੋਂ ਬਣਾਈ ਪ੍ਰਾਪਰਟੀ ਹੈ ਜਿਹੜੀ, ਉਹ ਜਿਹੜੀ ਸਾਰੀ ਉਹ ਸੀਜ਼ ਕੀਤੀ ਜਾਂਦੀ। ਕੋਈ ਵੀ ਜਿਹੜੀ ਬਿਮਾਰੀ ਆ, ਕੋਈ ਵੀ ਜਿਹੜੀ ਬੁਰਿਆਈ ਆ, ਉਹ ਸਮਾਜ ਦੇ ਸਹਿਯੋਗ ਤੋਂ ਬਿਨਾਂ ਜਿਹੜੀ ਆ ਉਹ ਕਦੇ ਖਤਮ ਨਹੀਂ ਹੋ ਸਕਦੀ। ਜੇ ਇਕੱਲੀ ਪੁਲਿਸ ਇਹ ਕੰਮ ਕਰੂਗੀ ਕਰ ਸਕਦੀ ਆ, ਪਰ ਜਿੰਨਾ ਜਦੋਂ ਪਬਲਿਕ ਦਾ ਸਹਿਯੋਗ ਹੋਵੇਗਾ, ਜਦੋਂ ਇੱਕ ਪਬਲਿਕ ਚੇਤਨਤਾ ਹੋਵੇਗੀ, ਜਦੋਂ ਉਹ ਨਾਲ ਲੱਗ ਕੇ ਕੰਮ ਕਰਨਗੇ, ਡੈਫੀਨੇਟਲੀ ਜਿਹੜੀ ਇਹ ਸਫਲਤਾ ਜਿਹੜੀ ਉਹ ਬਹੁਤ ਛੇਤੀ ਪੈਰਾਂ ਨੂੰ ਆ ਕੇ ਹੋ ਜਾਂਦੀ ਹੈ।